ਪੰਜਾਬ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕਰਨ ਜਾ ਰਹੇ ਹੋ, ਕੀ ਮੇਨ ਮਕਸਦ ਕੀ ਹੈ ਜੀ?
ਜਿਹੜਾ ਮੇਨ ਮਕਸਦ ਆ, ਜਿਵੇਂ ਆਪਾਂ ਕਹਿ ਦਈਏ ਜ਼ਮੀਨਾਂ ਖੋਹਣ ਵਾਲੇ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਸੇ ਦੀ ਆੜ ਦੇ ਵਿੱਚ ਜਿਹੜਾ ਇਹ ਅ, ਅ, ਜ਼ਮੀਨਾਂ ਖੋਹਣ ਵਾਲਾ ਕਾਨੂੰਨ ਆ ਜਿਹੜਾ ਫੇਰ ਤੇ ਉਹ ਆਇਆ ਵਾ, ਉਸ ਲਈ ਅੱਜ ਜਿਹੜਾ ਦਾ ਜਿਹੜਾ ਟਰੈਕਟਰ ਮਾਰਚ ਆ ਉਹ ਹੋਣ ਜਾ ਰਿਹਾ ਵਾ, ਜਿਸ ਵਿੱਚ ਵੱਡੀ ਸ- ਅ, ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਹਰ ਇੱਕ ਵਰਗ ਉੱਠਿਆ, ਕਿਉਂਕਿ ਇਹ ਸਿਰਫ ਪਹਿਲਾਂ ਵਾਂਗੂ ਕਿਸਾਨਾਂ ਦਾ ਇਕੱਲਿਆਂ ਦਾ ਮਸਲਾ ਨਹੀਂ ਲੀਡ ਦੇ ਵਿੱਚ, ਕਿਉਂਕਿ ਇਹ ਮਸਲਾ ਅੱਜ ਕੱਲ੍ਹ ਹਰ ਇੱਕ ਦੇ ਵਾਸਤੇ ਇਹ ਬਣਿਆ ਹੋਇਆ ਵਾ।
ਜਿਵੇਂ ਕਿ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹਰ ਰੋਜ਼ ਕਹਿ ਰਹੇ ਵੀ ਕਿਸਾਨ ਸਾਡੇ ਨਾਲ ਆ ਤੇ ਅਸੀਂ ਕਿਸਾਨਾਂ ਦੇ ਨਾਲ ਆ, ਫਿਰ ਤੁਹਾਨੂੰ ਅੱਜ ਟਰੈਕਟਰ ਮਾਰਚ ਕਰਨ ਦੀ ਕਿਉਂ ਲੋੜ ਪਈ ਹੈ?
ਕਿਉਂਕਿ ਜਿਹੜੀ ਪੰਜਾਬ ਸਰਕਾਰ ਆ, ਇਹ ਕਿਸਾਨਾਂ ਨੂੰ ਮ- ਹਰ ਇੱਕ ਮ- ਜਿਹੜਾ ਵਰਗ ਆ ਉਹਨੂੰ ਦੱਬਣ ਵਾਸਤੇ, ਕੁਚਲਣ ਵਾਸਤੇ ਇਹ ਸਰਕਾਰ ਦੀ ਬੋਲੀ ਬੋਲ ਰਹੀ ਹੈ। ਸਾਰੇ ਕ- ਜਿਹੜਾ ਕੋਈ ਵੀ ਵਰਗ ਆ ਉੱਥੇ ਸਭ ਦੁਖੀ ਆ, ਕਿਉਂਕਿ ਦੁਖੀ ਕਰਕੇ ਅੱਜ ਫੇਰ ਜਿਹੜੇ ਕਿਸਾਨ ਆ, ਮਜ਼ਦੂਰ ਆ, ਸਭ ਸੜਕਾਂ ਤੇ ਆਏ ਹੋਏ, ਕਿਉਂਕਿ ਜ਼ਮੀਨਾਂ ਖੋਹਣ ਵਾਲੇ ਕਾਨੂੰਨ ਪਹਿਲਾਂ ਵੀ ਆਏ ਸੀਗੇ, ਤਾਂ ਉਸੇ ਤਹਿਤ ਜਿਹੜਾ ਇਹ ਕਾਨੂੰਨ ਲੈ ਕੇ ਆਈ ਆ, ਉਹ ਵੀ ਜ਼ਮੀਨਾਂ ਖੋਹਣ ਵਾਲਾ ਜਿਹੜਾ ਕਾਨੂੰਨ ਆ ਲੈ ਕੇ ਆਈ ਹੈ। ਜੇ ਪੰਜਾਬ ਸਰਕਾਰ ਚਾਹਵੇ ਵੀ ਅਸੀਂ ਜ਼ਮੀਨਾਂ ਖੋਹ ਲਾਂਗੇ, ਤਾਂ ਇਹ ਇਹਨਾਂ ਦੇ ਭੁਲੇਖਾ ਮਨ ਦੇ ਵਿੱਚ, ਪਹਿਲਾਂ ਮੋਦੀ ਸਰਕਾਰ ਦਾ ਭੁਲੇਖਾ ਅਸੀਂ ਕੱਢਿਆ ਸੀ, ਤਾਂ ਹੁਣ ਭਗਵੰਤ ਮਾਨ ਸਰਕਾਰ ਦਾ ਵੀ ਜਿਹੜਾ ਇਹ ਭੁਲੇਖਾ ਇਹ ਕੱਢ ਕੇ ਹਟਾਂਗੇ, ਕਿਉਂਕਿ ਜ਼ਮੀਨ ਸਾਡੀ ਮਾਂ ਵਾ, ਅਸੀਂ ਤਾਂ ਕਿਸੇ ਨਾਲ ਉਹਦੀ ਵੱਟ ਤੇ ਨਹੀਂ ਚੜ੍ਹਨ ਦਿੰਦੇਗੇ। ਇਹ ਤਾਂ ਫੇਰ ਸਾਡੀਆਂ ਜ਼ਮੀਨਾਂ ਖੋਹਣ ਨੂੰ ਆਏ ਆ। ਤਾਂ ਅਸੀਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਵੇਂ ਬਿੱਲ ਇਹ ਲੈ ਕੇ ਆਂਦਾ, ਉਸੇ ਤਰ੍ਹਾਂ ਹੀ ਜਿਹੜਾ ਬਿੱਲ ਆ ਇਹ ਵਾਪਸ ਕਰ ਲਵੇ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਵਾਂਗੂ ਥਾਂ ਥਾਂ ਤੇ ਮੋਰਚੇ ਲੱਗਣਗੇ ਔਰ ਕਿਸਾਨ ਆਪਦੀ ਜਿਹੜੀ ਜਾਨ ਤੱਕ ਉਹ ਦੇ ਦੇਣਗੇ, ਪਰ ਇਹਨਾਂ ਨੂੰ ਜ਼ਮੀਨਾਂ ਦੇ ਵਿੱਚ ਕਦੇ ਵੀ ਪੈਰ ਨਹੀਂ ਪਾਉਣ ਦੇਣਗੇ।
ਕਿਸਾਨਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਲੈਂਡ ਪਾਲਿਸੀ ਆ ਰਹੀ ਹੈ, ਜਿੱਥੇ ਜਿੱਥੋਂ ਦੇ ਲੋਕਾਂ ਦੀਆਂ ਜ਼ਮੀਨਾਂ ਆ ਰਹੀਆਂ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਅਵੇਅਰਨੈਸ ਕਰਨ ਵਾਸਤੇ ਅੱਜ ਪਿੰਡਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਅਸੀਂ ਟਰੈਕਟਰ ਅੱਜ ਮੋਗੇ ਜ਼ਿਲ੍ਹੇ ਦੇ ਵਿੱਚ ਇਕੱਤਰ ਹੋ ਕੇ ਤੇ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਜਿਹੜਾ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਜਿਹੜੇ ਲੋਕਾਂ ਦੇ ਡੈਥ ਵਾਰੰਟ ਤੇ ਤੁਸੀਂ ਸਾਈਨ ਕਰ ਰਹੇ ਆ, ਬਿਲਕੁਲ ਇਹ ਸਾਈਨ ਬੰਦ ਕਰ ਦਿਓ ਔਰ ਇਸ ਪਾਲਿਸੀ ਨੂੰ ਰੱਦ ਕਰ ਦਿਓ। ਅਸੀਂ ਇੱਕ ਇੰਚ ਵੀ ਜ਼ਮੀਨ ਪੰਜਾਬ ਦੀ ਜਾਣ ਨਹੀਂ ਦੇਵਾਂਗੇ, ਸਾਨੂੰ ਭਾਵੇਂ ਕੁਰਬਾਨੀਆਂ ਕਰਨੀਆਂ ਪੈਣ, ਅਸੀਂ ਬਿਲਕੁਲ ਸਰਕਾਰ ਨੂੰ ਇਹ ਜ਼ਮੀਨ ਆਪਦੀ ਨਹੀਂ ਜਾਣ ਦੇਵਾਂਗੇ। ਔਰ ਜਿਹੜੇ ਸਾਡੇ ਕਿਸਾਨ ਮਾਰੂ ਨੀਤੀ ਬਿੱਲ ਇਹ ਲਿਆਂਦੀ ਹੈ, ਨੀਤੀ ਲਿਆਂਦੀ ਆ, ਉਹਨੂੰ ਤੁਰੰਤ ਰੱਦ ਕੀਤਾ ਜਾਵੇ।
ਜਿਹੜੇ ਆ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਕੀ ਕਹਿਣਾ ਚਾਹੋਗੇ?
ਅੱਜ ਦਾ ਇਹ ਟਰੈਕਟਰ ਮਾਰਚ, ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਜ਼ਮੀਨ ਦੇ ਸਬੰਧ ਵਿੱਚ ਪਿਛਲੇ ਦਿਨਾਂ ਵਿੱਚ ਨੋਟੀਫਿਕੇਸ਼ਨ ਜਾਰੀ ਕੀਤੇ ਹੈ, ਇਹ ਪੈਂਹਠ ਹਜ਼ਾਰ ਏਕੜ ਤੋਂ ਉੱਪਰ ਦੀ ਪੈਲੀ ਹੈ।
ਜਿਹਦੇ ਵਿੱਚੋਂ ਤਰਤਾਲੀ ਹਜ਼ਾਰ ਏਕੜ ਦੇ ਲਗਭਗ ਕਲੋਨੀਆਂ ਲਈ ਤੇ ਬਾਕੀ ਦੀ ਜ਼ਮੀਨ ਜਿਹੜੀ ਹੈਗੀ ਹੈ ਉਹ ਸਨਅਤਾਂ ਲਈ ਜਿਹੜੀ ਹੈਗੀ ਆ ਉਹ ਬਣਾਈ ਜਾ ਰਹੀ ਹੈ। ਇਹ ਲਗਭਗ ਇੱਕ ਸੌ ਸੋਲਾਂ ਪਿੰਡ ਆ ਪੰਜਾਬ ਦੇ। ਜੇ ਇਸ ਤੋਂ ਬਿਨਾਂ ਗੱਲ ਕਰਨੀ ਹੋਵੇ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਕਲੋਨੀਆਂ ਪੂਡਾ ਤੇ ਗਮਾਡਾ ਨੇ ਜਿਹੜੀਆਂ ਹੈਗੀਆਂ ਉਹ ਕੱਟੀਆਂ ਹੋਈਆਂ ਨੇ, ਜਿਹੜੀਆਂ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਅਜੇ ਤੱਕ ਜਿਹੜੀ ਹੈਗੀ ਆ ਉਹ ਜ਼ਮੀਨ ਜਿਹੜੀ ਹੈਗੀ ਆ ਵਿਹਲੀ ਪਈ ਹੈਗੀ ਆ, ਉਹ ਹਲੇ ਕਿਸੇ ਸਿਰੇ ਨਹੀਂ ਲੱਗੀ ਗਈ। ਜੇ ਸਰਕਾਰ ਤੋਂ ਪਹਿਲਾਂ ਕੱਟੀਆਂ ਹੋਈਆਂ ਕਲੋਨੀਆਂ ਹੀ ਨਹੀਂ ਵਿਕੀਆਂ ਤਾਂ ਹੁਣ ਸਰਕਾਰ ਨੂੰ ਕਲੋਨੀਆਂ ਬ- ਬਣਾਉਣ ਦੀ ਕੀ ਲੋੜ ਪਈ ਹੈਗੀ ਆ? ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਕਿਸਾਨ ਤੋਂ ਜ਼ਮੀਨ ਲੈ ਲੈਣੀ ਹੈ, ਪੈਸਾ ਕੋਈ ਨਹੀਂ ਦੇਣਾ। ਜ਼ਮੀਨ ਕਿਸਾਨ ਦੀ, ਪੈਸਾ ਕੋਈ ਨਹੀਂ ਦੇਣਾ। ਉਹਦੇ ਅਹਿਸਾਨ ਕੀਤਾ ਜਾ ਰਿਹਾ ਹੈਗਾ ਵੀ ਅਸੀਂ ਤੁਹਾਨੂੰ ਦੋ ਕਨਾਲਾਂ ਫ੍ਰੀ ਦੇ ਰਹੇ ਹਾਂ, ਤੇ ਜਿਹੜੀ ਦੋ ਕਨਾਲਾਂ ਫ੍ਰੀ ਵੀ ਦੇਣੀ ਹੈ, ਜਿਹੜੇ ਗਮਾਡਾ ਤੇ ਪੂਡਾ ਵਾਲੇ ਨੇ ਉਹਨਾਂ ਨੇ ਡਿਵੈਲਪਮੈਂਟ ਦਾ ਜਿਹੜਾ ਹੈਗਾ, ਜਿਹੜੇ ਆ ਗਮਾਡਾ ਵਾਲਿਆਂ ਨੇ ਜਿਹੜਾ ਹੈਗਾ ਇੱਕ ਕਰੋੜ ਕਿੱਲੇ ਦਾ, ਜਿਹੜੇ ਪੂਡਾ ਵਾਲੇ ਉਹਨਾਂ ਨੇ ਦੋ ਕਰੋੜ ਕਿੱਲੇ ਦਾ ਕਿਸਾਨਾਂ ਤੋਂ ਲੈਣਾ, ਫੇਰ ਪਲਾਟ ਦੇਣੇ ਆ। ਮਤਲਬ ਜੇ ਜ਼ਮੀਨ ਸਰਕਾਰ ਸਰਕਾਰ ਨੇ ਲੈਣੀ ਸੀ ਤਾਂ ਪਹਿਲਾਂ ਪਹਿਲੀ ਜਿਹੜੀ ਜ਼ਮੀਨ ਆ ਉਹਦਾ ਕੋਈ ਮਸਲਾ ਹੱਲ ਕਰ ਲੈਂਦੀ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈਗੀ ਆ ਉਹ ਸਰਕਾਰ ਦੇ ਕੋਲੇ ਵਿਹਲੀ ਪਈ ਆ ਪਹਿਲਾਂ ਹੀ। ਆਹ ਤੁਹਾਡੇ ਆਪਣੇ ਲਾਗੇ ਜਗਰਾਉਂ ਦੀ ਖੰਡ ਮਿੱਲ ਹੈ, ਸੌ ਏਕੜ ਤੋਂ ਜ਼ਮੀਨ ਜ਼ਿਆਦੇ ਹੈਗੀ ਹੈ, ਪੰਦਰਾਂ ਸਾਲ ਦੀ ਇਹ ਜ਼ਮੀਨ ਵਿਹਲੀ ਪਈ ਹੈ, ਇੱਥੇ ਸਿਰਫ ਤਿੰਨ ਬਿਲਡਿੰਗਾਂ ਬਣੀਆਂ ਨੇ। ਬਠਿੰਡਾ ਦੇ ਵਿੱਚ, ਮਾਨਸਾ ਦੇ ਵਿੱਚ ਕਲੋਨੀਆਂ ਬਣਾਈਆਂ ਗਈਆਂ ਨੇ, ਪਰ ਉਹ ਕਲੋਨੀਆਂ ਹਲੇ ਤੱਕ ਜਿਹੜੀਆਂ ਹੈਗੀਆਂ ਖਾਲੀ ਪਈਆਂ ਨੇ। ਫਰੀਦਕੋਟ ਦੀ ਖੰਡ ਮਿੱਲ ਦੀ ਪੈਲੀ ਹੈ ਜਿਹੜੀ, ਉਹ ਇਹਨਾਂ ਨੇ ਲਈ ਸੀਗੀ, ਹਲੇ ਤੱਕ ਉਹਦੇ ਸਤਾਹਠ ਕਰੋੜ ਰੁਪਈਆ ਹਲੇ ਤੱਕ ਉਹਦਾ ਨਹੀਂ ਦਿੱਤਾਗਾ। ਚਾਰ ਸੌ ਲੋਕ ਉਹਨਾਂ ਦੇ ਮਗਰ ਮਗਰ ਫਿਰਦੇ ਨੇ, ਉਹ ਕਲੋ ਕਿਸੇ ਨੇ ਪਲਾਟਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਹਿਸਾਬ ਕਿਤਾਬ ਨਹੀਂ ਦਿੱਤਾਗਾ, ਉਹਨਾਂ ਨੂੰ ਪਲਾਟਾਂ ਦਾ ਜਿਹੜਾ ਸੀਗਾ ਜਿਹੜਾ ਹੈਗਾ ਕਬਜ਼ਾ ਨਹੀਂ ਦਿੱਤਾ ਗਿਆ। ਇਹ ਸਰਕਾਰ ਦੀ ਇਹ ਨੀਤੀ ਜਿਹੜੀ ਹੈਗੀ ਆ ਅਸਲ ਵਿੱਚ ਇਹ ਕਾਰਪੋਰੇਟ ਘਰਾਣਿਆਂ ਲਈ ਹੈਗੀ ਆ। ਜੇ ਅਸੀਂ ਟੋਟਲ ਦੇਖਣਾ ਹੋਵੇ, ਜਿੰਨੇ ਵੀ ਪੰਜਾਬ ਦੇ ਦੋ ਸੌ ਸੈਂਤੀ ਮੋਟੇ ਨਿੱਕੇ ਮੋਟੇ ਸ਼ਹਿਰ ਬਣਦੇ ਨੇ, ਜਿੰਨੀ ਜ਼ਮੀਨ ਉਹ ਦੋ ਸੌ ਸੈਂਤੀਆਂ 'ਚ ਹੈਗੀ ਹੈ, ਉਦੋਂ ਕਿਤੇ ਜ਼ਿਆਦਾ ਜ਼ਮੀਨ ਜਿਹੜੀ ਆ ਹੁਣ ਅਕਵਾਇਰ ਕਰ ਸਕਦੇ ਆ। ਜੇ ਇੰਜ ਹਿਸਾਬ ਕਿਤਾਬ ਲਾਉਣਾ ਹੋਵੇ ਤਾਂ ਇੱਕ ਨਵੇਂ ਪੰਜਾਬ, ਸਾਰਾ ਪੰਜਾਬ ਜਿਹੜਾ ਤਿੰਨ ਕਰੋੜ ਦੀ ਆਬਾਦੀ ਹੈ, ਇਹਨਾਂ ਪੰਤਾਲੀ ਹਜ਼ਾਰ ਜਿਵੇਂ ਵਸਾਈ ਜਾ ਸਕਦੀ ਹੈ, ਇੰਨਾ ਜ਼ਮੀਨ ਹੈ। ਜਦੋਂ
ਧਾਲੀ ਸਾਹਿਬ, ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਆ ਅਸੀਂ ਫੈਸਲਾ ਕਿਸਾਨਾਂ ਦੇ ਹੱਕ ਦੇ ਵਿੱਚ ਲੈ ਰਹੇ ਆ, ਤੁਹਾਨੂੰ ਲੱਗ ਰਿਹਾ ਵੀ ਫੈਸਲਾ ਹੱਕ ਦੇ ਵਿੱਚ ਹੈ?
ਪੰਜਾਬ ਦਾ ਸਭ ਤੋਂ ਵੱਡਾ ਗੱਪ ਜਿਹੜਾ ਗੱਪੀ ਮੁੱਖ ਮੰਤਰੀ ਹੈ, ਪਹਿਲਾਂ ਅਸੀਂ ਕਹਿੰਦੇ ਹੁੰਦੇ ਸੁਖਬੀਰ ਬਾਦਲ ਗੱਪੀ ਹੈ, ਇਹ ਉਹਦਾ ਵੀ ਪਿਓ ਹੈਗਾ, ਗੱਪ ਮਾਰੀ ਜਾਂਦਾ ਨਿਰੇ। ਪਹਿਲੇ ਦਿਨ ਕਹਿੰਦਾ ਤੀਹ ਹਜ਼ਾਰ ਕਿੱਲੇ ਦਾ ਦੇਵਾਂਗੇ, ਦੂਜੀ ਵਾਰ ਕਹਿੰਦਾ ਜਦੋਂ ਕਿਸਾਨਾਂ ਦਾ ਮਾੜਾ ਜਿਹਾ ਸੋਚ ਪਤਾ ਲੱਗਾ ਵੀ ਕਿਸਾਨ ਇਤਰਾਜ਼ ਕਰਨਗੇ, ਫਿਰ ਕਹਿੰਦਾ ਪੰਜਾਹ ਹਜ਼ਾਰ ਦੇਊਂਗਾ, ਹੁਣ ਕਹਿੰਦਾ ਇੱਕ ਲੱਖ ਰੁਪਈਆ ਦੇਊਂਗਾ, ਪਰ ਦੇਣਾ ਦੇਣਾ ਭਰਾਵੋ ਕੁਛ ਨਹੀਂ। ਜੇ ਅੱਜ ਤੋਂ ਪੰਦਰਾਂ ਵੀਹ ਸਾਲ ਮੋਹਾਲੀ ਦੀ ਕਿੰਨਾ ਚਿਰ ਪਹਿਲਾਂ ਦੀ ਡਿਵੈਲਪਮੈਂਟ ਹੋਣ ਵਾਲੀ ਪਈ ਹੈ, ਉੱਥੇ ਕਿੰਨੀਆਂ ਹੀ ਹਜ਼ਾਰਾਂ ਏਕੜ ਜ਼ਮੀਨ ਵਿਹਲੀ ਪਈ ਹੈ। ਜੇ ਉਹ ਜ਼ਮੀਨ ਹਲੇ ਤੱਕ ਵੀਹਾਂ ਸਾਲਾਂ 'ਚ ਡਿਵੈਲਪਮੈਂਟ ਨਹੀਂ ਕਰ ਸਕੇ, ਜਿਹੜੀ ਹੁਣ ਜ਼ਮੀਨ ਜਿਹੜੀ ਇਹ ਲੈ ਰਹੇ ਨੇ, ਇਹ ਜਿਹੜੀ ਹੈਗੀ ਆ ਇਹ ਤਾਂ ਕਈ ਦਹਾਕੇ ਜਿਹੜੀ ਹੈਗੀ ਆ ਡਿਵੈਲਪ ਨਹੀਂ ਹੋਣੀ। ਤੇ ਸਾਡਾ ਇਹ ਸਰਕਾਰ ਨੂੰ ਚੈਲੰਜ ਆ ਵੀ ਇਹ ਸਰਕਾਰ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਲੈਣ ਦੇਵਾਂਗੇ।
ਲਾ ਦਿਓ, ਬਾਹਾਂ ਖੜੀਆਂ ਕਰ ਦਿਓ ਜੀ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।